ਤਾਂ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ punjab, ਉਹਨਾਂ ਦਾ ਜਿਹੜਾ ਮੋਰਚਾ ਲੱਗਾ ਹੋਇਆ ਹਰੀਕੇ ਹੈੱਡਵਰਕਸ ਦੇ ਬਰਾਜਾਂ ਦੇ ਉੱਪਰ, ਜਿਹੜੇ ਬਰਾਜ ਬਣੇ ਹੋਏ ਹਰੀਕੇ ਹੈੱਡਵਰਕਸ ਦੇ ਬਿਲਕੁਲ ਪੱਤਣ ਦੇ ਉੱਪਰ ਜਿਹੜਾ ਇੱਥੇ ਬਣੇ ਹੋਏ ਬੱਤੀਦਾਰ। ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ। ਤਸਵੀਰਾਂ ਬਾਈ ਜੀ ਇੱਕ ਚੰਗੀ ਤਰ੍ਹਾਂ ਵਿਖਾ ਦਿਓ। ਕਾਫੀ ਜਿਹੜੀ ਉੱਚੀ ਜਿਹੜੀ ਇਹ ਜਗ੍ਹਾ ਹੈਗੀ, ਉਸ ਜਗ੍ਹਾ ਦੇ ਉੱਤੇ ਜਿਹੜੇ ਸਾਡੇ ਕਿਸਾਨ ਭਰਾ ਬੈਠੇ ਹੋਏ ਆ, ਬਜ਼ੁਰਗ ਬੈਠੇ ਹੋਏ ਆ, ਨੌਜਵਾਨ ਬੱਚੇ, ਬੀਬੀਆਂ ਭੈਣਾਂ ਬੈਠੀਆਂ ਹੋਈਆਂ, ਉਸ ਚੀਜ਼ ਨੂੰ ਲੈ ਕੇ ਜਿਹੜਾ ਲਗਾਤਾਰ ਅਸੀਂ ਕਵਰੇਜ ਕਰ ਰਹੇ ਹਾਂ। ਅੱਜ 4 ਜਨਵਰੀ ਹੈ, 1 ਜਨਵਰੀ ਤੋਂ ਲੈ ਕੇ ਅੱਜ 4 ਜਨਵਰੀ ਹੋ ਗਈ, ਉਸ ਦੇ ਵਿੱਚ ਵਿੱਚ ਕੀ ਕੀ ਖਾਸ ਗੱਲਾਂ ਬਾਤਾਂ ਹੋਈਆਂ, ਕੀ ਮੀਟਿੰਗ ਨਿਕਲੀ, ਕੋਈ ਨਹੀਂ ਨਿਕਲੀ ਹੈਗੀ, ਜਾਂ ਕੀ ਅਪਡੇਟ ਹੈਗੀ, ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਇੱਧਰ ਜਿਹੜਾ ਸਤਲੁਜ ਦੇ ਬਿਆਸ ਤੇ ਹਰੀਕੇ ਹੈੱਡਵਰਕਸ ਜਿਹੜਾ ਬਣਿਆ, ਤੇ ਇੱਧਰ ਨਾਲ ਜਿਹੜੇ ਦੋ ਨਹਿਰਾਂ ਨੇ ਜਿਹੜੇ ਆਪਣਾ, ਤੁਸੀਂ ਉਹ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ, ਜਿਹੜੀ ਸਰਹੰਦ ਫੀਡਰ, ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇੱਥੇ ਤੁਸੀਂ ਬੈਠੇ ਹੋਏ ਲਗਾਤਾਰ ਕਾਫੀ ਉੱਚੀ ਜਗ੍ਹਾ ਤੇ ਬੈਠੇ ਹੋਏ, ਅੱਜ 4 ਜਨਵਰੀ ਹੈ, ਤਾਂ ਕਿਸ ਤਰ੍ਹਾਂ ਦਾ ਰਿਹਾ ਇਹ 4 ਦਿਨ ਦਾ ਮੋਰਚਾ ਔਰ ਕਿਹੜੀ ਕਿਹੜੀ ਘਟਨਾ ਨੂੰ ਲੈ ਕੇ ਤੁਸੀਂ ਕੀ ਗੱਲਬਾਤ ਕਰਨਾ ਚਾਹੋਗੇ?
ਅਸੀਂ ਪੱਕੇ ਬੈਠੇ ਹਾਂ 4 ਤਰੀਕ ਦੇ। ਅਸੀਂ ਉਦੋਂ ਹੀ ਉਤਰਾਂਗੇ ਜਦੋਂ ਕੋਈ ਸਰਕਾਰ ਸਾਡੀਆਂ ਮੰਗਾਂ ਮੰਨੂਗੀ। ਹੜ੍ਹ ਪੀੜਤ ਹੈਗੇ ਆ, ਮਾਰੇ ਮਾਰੇ ਗਏ ਲੋਕੀ, ਲੋਕਾਂ ਦੀਆਂ ਰੇਤਾਂ ਪੈ ਗਈਆਂ, ਸਭ ਕੁਝ ਵਿੱਚ ਹੋ ਗਿਆ। ਜੇ ਅਸੀਂ ਨਾ ਡੀਸੀ ਕੋਲੇ ਗਏ ਆ ਫਿਰੋਜ਼ਪੁਰ, ਤੇ ਡੀਸੀ ਕੋਲ ਅਸੀਂ ਗਏ ਆ ਤੇ ਡੀਸੀ ਨੇ ਸਾਨੂੰ ਆਖਿਆ ਵੀ ਤੁਸੀਂ ਨਾ ਜਿਹੜੇ ਆਪਣੇ ਬਣਾ ਕੇ ਆਪਣੇ ਠੇਕੇ ਵਾਲੀ ਪੈਲੀ ਆ ਲੋਕਾਂ ਲਈ ਆ, ਉਹ ਲਿਆਓ ਬਣਾ ਕੇ। ਅਸੀਂ ਦੋ ਬਣਾ ਕੇ ਲਗਾਏ ਆ। ਉਹਨੂੰ ਨੇ ਤਹਿਸੀਲਦਾਰ ਨੇ ਉਹਨੂੰ ਜਵਾਬ ਦਵਾਤਾ ਵੀ ਇਹ ਨਹੀਂ ਦੇਣੇ।
ਠੀਕ ਹੈ।
ਉਹਨੇ ਸਾਨੂੰ ਆਖਿਆ ਨਹੀਂ, ਨਾ ਸਿਲਟ ਦੇ ਦਿੱਤੇ, ਇੱਕ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆ, ਉਧਰ ਨਹੀਂ ਦਿੱਤੇ, ਮੋਗੇ ਦਿੱਤੇ ਆ, ਤਰਨ ਤਾਰਨ ਦਿੱਤੇ ਆ, ਤੇ ਇੱਧਰ ਸਾਡੇ ਇਲਾਕੇ 'ਚ ਉਧਰ ਦਿੱਤੇ ਨਹੀਂ। ਅਸੀਂ ਇਸੇ ਕਰਕੇ ਆ, ਇਹਨੂੰ ਨਹਿਰੀ ਰੂਪ ਕਰੋ। ਇਹ ਹਰ ਸਾਲ ਹੀ ਮਾਰ ਦਿੰਦਾ, ਜੋ ਲੋਕਾਂ ਦੀਆਂ ਰੇਤਾਂ ਪੈ ਕੇ ਚੜ੍ਹ ਗਈਆਂ। ਇੱਥੋਂ ਪਾਣੀ ਜ਼ਿਆਦਾ ਛੱਡਣ ਜੇ ਚੀਚੇ ਵਾਲੇ ਨੇ ਛੱਡਿਆ 23 ਦੇ ਵਿੱਚ, ਉਦੋਂ ਰੇਤਾ ਪਈ ਹੈ। ਇੱਕੇ ਵਾਰਾਂ ਇੰਨੀ ਦੇ ਪਾਣੀ ਥੋੜ੍ਹਾ ਥੋੜ੍ਹਾ ਛੱਡਣ 'ਚ ਰੇਤਾ ਨਹੀਂ ਸੀ ਪੈਂਦੀ, ਉਦੋਂ ਇੰਨੀ ਰੇਤਾ ਪੈ ਗਈ, ਹਿਸਾਬ ਹੀ ਕੋਈ ਨਹੀਂ ਗੀ। ਐਤਕੀ ਉਹ ਫੇਰ ਉਦੋਂ ਜ਼ਿਆਦੀ। ਕੋਈ ਸਰਕਾਰ ਵੇਂਹਦੀ ਨਹੀਂ, ਕੋਈ ਕਰਦੀ ਨਹੀਂ ਗੀ। ਕਈਆਂ ਦੇ ਬਹੁਤਿਆਂ ਦੇ ਰਹਿੰਦੇ ਆ, ਜੇ ਪੈਸੇ ਰਹਿੰਦੇ ਆ। ਠੇਕੇ ਵਾਲੇ ਤਾਂ ਵਿਚਾਰੇ, ਆਹ ਠੇਕੇ ਤੇ ਪੈਲੀ ਲੈਂਦਾ ਕੌਣ ਆ? ਜਿਹੜਾ ਅਸਲੋਂ ਮਾੜਾ ਹੋਵੇ।
ਬਿਲਕੁਲ ਜੀ, ਜਿਹਦਾ ਕੋਈ ਹੋਰ ਰੋਜ਼ਗਾਰ ਨਹੀਂ।
ਜਿਹਦਾ ਹੋਰ ਕੋਈ ਰੋਜ਼ਗਾਰ ਨਹੀਂ, ਉਹਨੇ ਪੈਲੀ ਠੇਕੇ ਤੇ ਲਈ ਆ ਤੇ ਉਹ ਠੇਕੇ ਵਾਲੇ ਉਹ ਰਹਿੰਦੇ ਵਿਚਾਰੇ, ਉਹ ਕਿਸੇ ਨੂੰ ਪੈਸਾ ਦਿੱਤਾ ਨਹੀਂ ਗਾ ਇਹਨਾਂ ਨੇ। ਜੇ ਆ ਜਾਈਦਾ ਤੇ ਉੱਥੇ ਆਰਡਰ ਨਹੀਂ ਆ, ਉੱਧਰੋਂ ਪੈਸੇ ਉੱਤੋਂ ਆਏ ਆ, ਸਭ ਕੁਝ ਆਇਆ ਹੈ। ਜਾਣ ਕੇ ਤਹਿਸੀਲਦਾਰ ਫਿਰੋਜ਼ਪੁਰ ਵਾਲਾ ਜਿਹੜਾ ਮੋਨਾ ਵੱਡਾ ਤਹਿਸੀਲਦਾਰ ਆ, ਉਹ ਡੱਕਦਾ ਤਹਿਸੀਲਦਾਰ ਨੂੰ ਵੀ ਨਹੀਂ ਦੇਣੇ।
ਆਪਣੇ ਬਜ਼ੁਰਗ, ਕਾਫੀ ਜਿਹੜੇ ਇੱਥੇ ਬਜ਼ੁਰਗ ਨੇ, ਨੌਜਵਾਨ ਨੇ, ਬੱਚੇ ਆ, ਭੁੱਖ ਹੜਤਾਲ ਤੇ ਬੈਠੇ ਹੋਏ ਆ, ਤਾਂ ਇੱਥੇ ਠੰਡ ਵੀ ਕਾਫੀ, ਹਾਲਾਂਕਿ ਥੋੜ੍ਹਾ ਜਿਹਾ ਅੱਜ ਮੌਸਮ ਸਾਫ਼ ਰਿਹਾ, ਤਾਂ ਇੱਕ ਉੱਪਰੋਂ ਠੰਡ ਹੈ ਤੇ ਦੂਸਰਾ ਉੱਪਰ ਕਾਫੀ ਜਿਹੜੀ ਜਗ੍ਹਾ ਹੈਗੀ ਹੈ ਜਿੱਥੇ ਤੁਸੀਂ ਬੈਠੇ ਹੋ, ਕਰੀਬ 60-70 ਫੁੱਟ ਜਗ੍ਹਾ ਉੱਪਰ, ਥੱਲੇ ਚਾਰ ਚੁਫੇਰੇ ਪਾਣੀ ਹੈ, ਤਾਂ ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ?
ਇਹਨੂੰ ਠੀਕ ਆ, ਅਸੀਂ ਹੁਣ ਇੱਥੇ ਬੈਠੇ ਆ, ਭਾਵੇਂ ਠੰਡ ਲੱਗੇ, ਜੋ ਮਰਜ਼ੀ ਲੱਗੇ, ਜੇ ਨਾ ਸਾਡਾ ਇਹ ਨਾ ਸਰਕਾਰ ਮੰਨੀ, ਅਸੀਂ ਹੋਰ ਲਾਈ ਜਾਂਦੇ ਤੰਬੂ, ਗਾਂਹ ਦੀ ਗਾਂਹ ਵਧਾਈ ਜਾਣੇ ਆ। ਅਸੀਂ ਬੈਠੇ ਇੱਥੇ, ਠੰਡ ਆ ਤੇ ਕੀ ਕਰਾਂਗੇ ਹੁਣ?
ਬਿਲਕੁਲ।
ਜੇ ਉੱਥੇ ਵੀ ਮਰਨਾ ਤੇ ਇੱਥੇ ਮਰ ਜਾਂ, ਕੀ ਹੋ ਜਾਊਗਾ?
ਠੀਕ ਹੈ ਜੀ।
ਅਸੀਂ ਤਾਂ ਇਹ ਵੀ ਆਹਨੇ ਆ, ਜੇ ਸਾਡੀ ਸਰਕਾਰ ਨਾ ਮੰਨੀ, ਤਾਂ ਅਸੀਂ ਛਾਲਾਂ ਵੀ ਮਾਰ ਸਕਦੇ ਇਹਦੇ ਵਿੱਚ। ਇਹਦੇ ਵਿੱਚ ਕੀ ਹੋਣ ਡਿਆ? ਜੇ ਮਰਨਾ ਹੀ ਆ ਤੇ ਉੱਥੇ ਮਰਨਾ ਤੇ ਇੱਥੇ ਮਰਨਾ।
ਠੀਕ ਹੈ ਜੀ।
ਲੋਕਾਂ ਦੇ, ਗਰੀਬਾਂ ਦੇ, ਜਿਨ੍ਹਾਂ ਦੀਆਂ 5-5 ਕਿੱਲੇ ਸੀ, ਉਹਨਾਂ ਦੀ ਰੇਤਾ ਪੈ ਗਈ ਆ। ਕੁਛ ਨਹੀਂ ਇਹਨਾਂ ਨੇ ਦਿੱਤਾ, ਨਹੀਂ ਇਹਨਾਂ ਨੇ ਕੁਛ ਨਹੀਂ। ਜਿਹੜਾ ਸਿਲਟ ਦਾ ਉਹ ਵੀ ਨਹੀਂ ਇੱਥੇ, ਫਿਰੋਜ਼ਪੁਰ ਹੋਰ ਆ, ਮੋਗੇ ਹੋਰ ਆ ਤੇ ਤਰਨਤਾਰਨ ਹੋਰ ਆ।
ਤਰਨਤਾਰਨ ਹੋਰ। ਹਾਂ, ਪਿੱਛੇ ਉਹ ਜੋ
ਇਹ ਜਿਹੜਾ ਇੱਥੇ ਆ ਫਿਰੋਜ਼ਪੁਰ ਆ, ਇਹ ਡੀਸੀ ਤੇ ਜਿਹੜਾ ਤਹਿਸੀਲਦਾਰ, ਇਹ ਰਲ ਕੇ ਆਂਹਦੇ ਨਹੀਂ ਦੇਣਾ ਇਹ।
ਠੀਕ ਹੈ ਜੀ।
ਹੋਰ ਅਸੀਂ ਬੈਠੇ ਆਂ, ਅਸੀਂ ਓਨਾ ਚਿਰ ਬੈਠੇ ਹੀ ਰਹਿਣਾ ਜਿੰਨਾ ਚਿਰ ਕੁਛ ਵੀ ਹੋ ਜੇ। ਛਾਲਾਂ ਵੀ ਮਾਰ ਸਕਦੇ ਆ, ਮਰਨਾ ਹੀ ਆ ਇੱਕ ਦਿਨ, ਕਿਸੇ ਕੀ ਹੋ ਜਾਊਗਾ।
ਇਹ ਜਿਵੇਂ ਆਪਾਂ ਇੱਥੇ ਗੱਲ ਕਰਦੇ ਹਾਂ, ਹੜ੍ਹ ਪੀੜਤ ਜਿਹੜੇ ਲੋਕ ਹੈਗੇ, ਸਾਡੇ ਕਿਸਾਨ ਭਰਾ ਹੈਗੇ, ਮਜ਼ਦੂਰ ਭਰਾ ਹੈਗੇ ਆ, ਤਾਂ ਗੱਲ ਕਰੀਏ ਕਰੀਬ ਕਰੀਬ punjab ਦੇ ਵੱਡੇ ਜਿਹੜੇ ਚਾਰ ਪੰਜ ਜ਼ਿਲ੍ਹੇ ਉਹ ਪ੍ਰਭਾਵਿਤ ਹੁੰਦੇ ਆ, ਹਰੇਕ ਵਾਰੀ ਹਰੇਕ ਸਾਲ ਹੁੰਦੇ ਆ। ਤਾਂ ਵੱਡੀਆਂ ਮੰਗਾਂ ਹੈਗੀਆਂ ਤੁਹਾਡੀਆਂ, ਤੇ ਲੇਕਿਨ ਜਿਹੜੇ ਜੇਕਰ ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ, ਅਫਸਰਸ਼ਾਹੀ ਦੀ ਗੱਲ ਕਰਦੇ ਹਾਂ, ਤਾਂ ਉਹਦੇ 'ਚ ਮੇਰੇ ਖਿਆਲ 'ਚ ਉਹਨਾਂ ਦਾ ਬਿਲਕੁਲ ਧਿਆਨ ਨਹੀਂ ਹੈਗਾ ਇਸ ਚੀਜ਼ਾਂ ਦਾ।
ਨਾ, ਨਾ, ਇਹਨਾਂ ਦੀ ਜੇ ਕੱਚੀਆਂ ਜ਼ਮੀਨਾਂ ਜਿਹੜੇ ਗਰੀਬ ਵਿਚਾਰੇ ਬੀਜਦੇ ਆ, ਉਹਨਾਂ ਨੂੰ ਕੋਈ ਖਰਾਬਾ ਨਹੀਂ। ਖਰਾਬਾ ਤਾਂ ਆਪਣੀ ਫਸਲ ਦਾ ਨਾ, ਪੈਲੀ ਦਾ ਥੋੜ੍ਹਾ, ਕੋਈ ਕਿਸੇ ਨੂੰ ਦਿੰਦੇ ਨਹੀਂ ਗੇ। ਇਹ ਜਿੰਨਾ ਚਿਰ ਨਹਿਰੀ ਰੂਪ ਨਹੀਂ ਹੁੰਦਾ, ਇਹਨੂੰ ਕੁਛ ਨਹੀਂ ਹੁੰਦਾ। ਅਸੀਂ ਨਹੀਂ ਉਤਰਾਂਗੇ ਜਿੰਨਾ ਚਿਰ ਖਰਾਬਾ ਜਿਹੜਾ ਸਿਲਟ ਦੇ ਪੈਸੇ ਨਹੀਂ ਮਿਲਦੇ। ਜਿਨ੍ਹਾਂ ਦੇ ਪੈਸੇ, ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ, ਵਿਚਾਰੇ ਉਹ ਕਰਨ ਕੀ, ਕਿੱਧਰ ਜਾਣ ਉਹ?
ਠੀਕ ਹੈ ਜੀ।
ਇਹ ਸਰਕਾਰ ਬੇਈਮਾਨ ਆ, ਵਿੱਚੋਂ ਪੈਸੇ ਰੱਖ ਜਾਂਦੀ ਆ, ਉੱਤੋਂ ਪੈਸੇ ਸਾਰੇ ਆਏ ਆ। ਹੋਰ ਅਸੀਂ ਉੱਠਣਾ ਨਹੀਂ ਗਾ ਜਿੰਨਾ ਚਿਰ ਸਰਕਾਰ ਸਾਡੀ ਕੋਈ ਗੱਲ ਮੰਨਦੀ ਨਹੀਂ, ਉੱਠਣਾ ਚਿਰ ਉੱਠਣਾ ਨਹੀਂ ਗਾ। ਜਿੰਨੇ ਬੈਠੇ ਬੈਠੇ ਆ, ਕੁਛ ਨਹੀਂ ਹੋਣ ਡਿਆ।
ਬਜ਼ੁਰਗੋ, ਅੱਜ ਚੌਥਾ ਦਿਨ ਹੈ ਇਸ ਧਰਨੇ ਨੂੰ ਲੈ ਕੇ, ਸੰਘਰਸ਼ ਨੂੰ ਲੈ ਕੇ ਜਾਂ ਭੁੱਖ ਹੜਤਾਲ ਨੂੰ ਕਹਿ ਲਓ, ਜਿਹੜੇ ਸਾਡੇ ਬਜ਼ੁਰਗ ਬੈਠੇ ਹੋਏ ਆ, ਤਾਂ ਹੋਰਾਂ ਕਿਸਾਨ ਜਥੇਬੰਦੀਆਂ ਨੂੰ, ਤੁਸੀਂ ਸਮਾਜ ਜਥੇਬੰਦੀਆਂ ਨੂੰ ਬੇਨਤੀ ਕਰੋਗੇ ਲੋਕਾਂ ਨੂੰ ਕਿ ਉਹ ਇਸ ਮੋਰਚੇ ਵਿੱਚ ਵੱਧ ਤੋਂ ਵੱਧ ਆਉਣ?
ਅਸੀਂ ਆਹਨੇ ਆ ਵੀ ਜੋ ਵੀ ਜਥੇਬੰਦੀਆਂ ਸਾਰੀਆਂ, ਸਾਰੀਆਂ ਹਿੱਸਾ ਲੈਣ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਆਓ ਸਾਰੇ ਇਕੱਠੇ ਹੋ। ਅਸੀਂ ਕਿਹੜੇ 'ਚ ਨਹੀਂ ਜਾਂਦੇ ਰਹੇ, ਸਾਰਿਆਂ 'ਚ ਜਾਂਦੇ ਰਹੇ ਆ।
ਬਿਲਕੁਲ ਜੀ, ਹਾਂ, ਅਸੀਂ ਸ਼ੰਭੂ ਖਨੌਰੀ ਲੱਗਾ ਰਿਹਾ।
1985 ਦੇ ਜਾਣ ਲੱਗੇ ਸਭ ਤੋਂ ਪਹਿਲੋਂ।
ਅੱਛਾ, ਮੋਰਚਿਆਂ ਦੇ ਵਿੱਚ।
ਸਭ ਤੋਂ ਪਹਿਲੋਂ ਉਦੋਂ ਦੇ ਅਸੀਂ ਜਾਣ ਲੱਗੇ ਆ। ਦਿੱਲੀ ਜਾਂਦੇ ਰਹੇ ਅਸੀਂ, ਚੰਡੀਗੜ੍ਹ। ਤੇ ਹੁਣ ਸਾਰੇ ਆਉਣ, ਸਾਰੇ ਇੱਥੇ ਆ, ਸਾਰਿਆਂ ਨੂੰ ਲੋੜ ਆ। ਜੇ ਕਿਸੇ ਦੀ ਕਰਨੀ ਆ ਨਾ, ਜਿਹੜੇ ਸਮਾਜ ਸੇਵੀ ਜਿਹੜੇ ਖਾਦਾਂ ਬੀ ਵੰਡਦੇ ਸੀ, ਉਹ ਵੀ ਹੁਣ ਇੱਥੇ ਆਉਣ, ਇੱਥੇ ਲੋੜ ਉਹਨਾਂ ਦੀ।
ਬਿਲਕੁਲ ਜੀ, ਬਿਲਕੁਲ।
ਬਹੁਤ ਜ਼ਿਆਦਾ ਇੱਥੇ ਖਰਾਬੀ ਵੇਖੋ ਜਾ ਕੇ, ਲੋਕੀ ਨੰਗੇ ਬੈਠੇ ਕਈ, ਇਹ ਜੀ ਗੱਲ ਆ। ਤੇ ਅਸੀਂ ਉੱਠਣਾ ਨਹੀਂ ਗਾ ਜਿੰਨਾ ਚਿਰ ਸਰਕਾਰ ਕੋਈ ਕਰਦੀ ਨਹੀਂ।
ਸਿਦਕ ਪੱਕੇ ਆ ਜੀ?
ਪੱਕੇ, ਪੱਕੇ, ਇਹ ਤਾਂ ਪੱਕੇ ਆ। ਤੈਨੂੰ ਦੱਸਿਆ ਵੀ ਜੋ ਮਰਜ਼ੀ ਹੋ ਜੇ, ਭਾਵੇਂ ਛਾਲਾਂ ਵੱਜ ਜਾਣ, ਕੁਛ ਨਹੀਂ ਹੋਣ ਡਿਆ ਇੱਥੇ।
ਤੇ ਜੇਕਰ ਕੋਈ ਇੱਥੇ ਕੋਈ ਹਾਦਸਾ ਵਾਪਰਦਾ, ਇਹਦੇ ਲਈ ਜ਼ਿੰਮੇਵਾਰ ਤੁਸੀਂ ਕਿਹਨੂੰ ਮੰਨਦੇ, ਸਰਕਾਰ ਨੂੰ?
ਇਹ ਸਰਕਾਰ ਜ਼ਿੰਮੇਦਾਰ ਆ ਗਏ। ਜੇ ਅਸੀਂ ਛਾਲ ਮਾਰ ਕੇ ਡੁੱਬ ਜਾਈਏ, ਜਿਹਨੇ ਮਾਰਤੀ ਛਾਲ ਉਹਨੇ ਡੁੱਬ ਹੀ ਜਾਣਾ। ਸਰਕਾਰ ਜ਼ਿੰਮੇਵਾਰ, ਸਰਕਾਰ ਆ। ਇਹਨਾਂ ਦੇ ਆ ਮੰਗਾਂ ਕਿੱਡੀਆਂ ਗਾ।
ਮੰਗਾਂ ਤਾਂ ਕੋਈ ਐਡੀਆਂ ਜ਼ਿਆਦਾ ਵੱਡੀਆਂ ਹੀ ਨਹੀਂ ਆ। ਆਹ ਜਿਹੜਾ ਖਰਾਬਾ ਹੈ ਜਿਹੜਾ ਛੇਤੀ ਇਹ ਕਰ ਸਕਦੇ ਆ। ਨਹਿਰੀ ਰੂਪ ਇਹਨੂੰ ਕਰਨ, ਇਹਨੂੰ ਕੁਛ ਨਾ ਕੁਛ ਕਰਨ, ਸਭ ਕੁਝ ਹੋ ਸਕਦਾ।
ਬਿਲਕੁਲ ਜੀ।
ਇਹ ਸਰਕਾਰ ਕਿਹੜਾ ਚਾਹਵੇ ਤੇ ਉਹਨੇ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ, ਇਹ ਹੁੰਦਾ ਕਿ ਨਹੀਂ ਕਿਸ ਤਰ੍ਹਾਂ।
ਇਹ ਤੰਬੂ ਦੇਖ ਸਕਦੇ ਹੋ, ਤੰਬੂ ਦੇ ਵਿੱਚ ਜਿਹੜਾ ਕਾਫੀ ਜਿਹੜੇ ਕਿਸਾਨ ਭਰਾ ਨੇ, ਮਜ਼ਦੂਰ ਨੇ, ਬੱਚੇ ਜਿਹੜੇ ਨੌਜਵਾਨ ਨੇ, ਤਾਂ ਇਸ ਤੰਬੂ ਦੇ ਵਿੱਚ ਬੈਠੇ ਹੋਏ ਆ, ਲਗਾਤਾਰ ਭੁੱਖ ਹੜਤਾਲ ਤੇ ਬੈਠੇ ਹੋਏ ਆ, ਲਗਾਤਾਰ ਮੋਰਚੇ ਦੇ ਵਿੱਚ ਬੈਠੇ ਆ। ਤੁਸੀਂ ਦੇਖ ਸਕਦੇ ਹੋ, ਕਿਸਾਨ ਸੰਘਰਸ਼ ਕਮੇਟੀ punjab ਜਿਹੜੇ ਉਹਨਾਂ ਦੇ ਜਿਹੜੇ ਝੰਡੇ ਲੱਗੇ ਹੋਏ, ਬੈਨਰ ਲੱਗੇ। ਔਰ ਇਸ ਤੋਂ ਅੱਗੇ ਤੁਹਾਨੂੰ ਇਹ ਵੀ ਥੱਲੇ ਵੀ ਵਿਖਾਵਾਂਗੇ, ਥੱਲੇ ਵੀ ਜਿਹੜਾ 12 ਤੋਂ ਲੈ ਕੇ ਕਰੀਬ 10 ਤੋਂ ਲੈ ਕੇ 12 ਤੋਂ ਲੈ ਕੇ ਜਿਹੜਾ 4 ਵਜੇ ਤੇ ਰੋਜ਼ਾਨਾ ਜਿਹੜੀ ਸਟੇਜ ਚੱਲਦੀ ਆ। ਅੱਜ ਮੋਰਚੇ ਦਾ, ਇਸ ਮੋਰਚੇ ਦਾ ਜਿਹੜਾ ਕਹਿ ਸਕਦੇ ਆ ਚੌਥਾ ਦਿਨ ਹੈ। ਹਰੀਕੇ ਹੈੱਡਵਰਕਸ ਦੇ ਉੱਪਰ ਬਰਾਜ ਬਣਿਆ, ਇਹ ਕਹਿ ਸਕਦੇ ਆ ਹੈੱਡ ਦੇ ਉੱਪਰ ਬਿਲਕੁਲ ਉਹ ਜਿਹੜਾ ਕਾਫੀ ਜਿਹੜੀ ਉਚਾਈ ਦੇ ਉੱਤੇ ਇਹ ਬਜ਼ੁਰਗ ਸਾਡੇ ਨੌਜਵਾਨ ਬੱਚੇ ਬੈਠੇ, ਤੁਸੀਂ ਬੱਚੇ ਵੀ ਦੇਖ ਸਕਦੇ ਹੋ ਔਰ ਸਾਡੀਆਂ ਮਾਤਾਵਾਂ ਭੈਣਾਂ ਵੀ ਦੇਖ ਸਕਦੇ ਹੋ, ਜਿਸ ਤਰ੍ਹਾਂ ਇਹ ਬਜ਼ੁਰਗ ਹੈ, ਨੌਜਵਾਨ ਤਾਂ ਲਗਾਤਾਰ ਬੈਠੇ ਹੋਏ। ਅੱਜ ਮੋਰਚੇ ਦਾ ਚੌਥਾ ਦਿਨ ਹੈ। ਸਰਦਾਰ ਸਾਹਿਬ ਨਾਲ ਆਪਾਂ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ। ਪ੍ਰਧਾਨ ਜੀ, ਅੱਜ ਮੋਰਚੇ ਨੂੰ ਚੌਥਾ ਦਿਨ ਹੋ ਗਿਆ ਹੈ, ਤਾਂ ਕੋਈ ਮੀਟਿੰਗ ਵਗੈਰਾ ਵੀ ਸੰਭਾਵਨਾ ਸੁਣੀ ਸੀ, ਤਾਂ ਕੀ ਕਹਿਣਾ ਚਾਹੁੰਦੇ ਜੀ?
ਹੁਣ ਪ੍ਰਸ਼ਾਸਨ ਵੱਲੋਂ ਅਧਿਕਾਰੀ ਆਏ ਸੀ ਤੇ ਮੈਨੂੰ ਕਹਿੰਦੇ ਵੀ ਮੀਟਿੰਗ ਦਾ ਟਾਈਮ, ਮੈਂ ਕਿਹਾ ਜੀ ਕੱਲ੍ਹ ਦਾ ਦਿੱਤਾ ਸੀ। ਹਾਂਜੀ। ਉਹ ਕਹਿੰਦੇ ਜੀ ਨਹੀਂ ਜੀ, ਕੱਲ੍ਹ ਦਾ ਨਹੀਂ, ਬੁੱਧਵਾਰ ਦਾ ਮੀਟਿੰਗ ਦਾ ਟਾਈਮ। ਠੀਕ। ਤੇ ਮੈਂ ਕਿਹਾ ਹੁਣ ਸਾਨੂੰ ਕੋਈ ਜਿੰਨਾ ਚਿਰ ਕੋਈ ਸੱਦਾ ਪੱਤਰ ਨਹੀਂ ਆਉਂਦਾ, ਅਸੀਂ ਲਿਖਤੀ ਵਗੈਰਾ ਨਹੀਂ ਆਉਂਦਾ, ਲਿਖਤੀ ਤੌਰ ਤੇ ਸੱਦਾ ਪੱਤਰ, ਕਿੱਥੇ ਸਾਡੀ ਮੀਟਿੰਗ ਆ, ਅਸੀਂ ਕਿਉਂ ਜਾਈਏ?
ਬਿਲਕੁਲ ਜੀ, ਕੋਈ
ਅਸੀਂ ਮੀਟਿੰਗ ਕਰਨੀ, ਸਾਡੇ ਨਾਲ ਇੱਥੇ ਆਣ ਕੇ ਕਰ ਲੈਣ। ਜੇ ਜ਼ਿਲ੍ਹੇ ਦੇ ਅਧਿਕਾਰੀ ਆਉਂਦੇ ਇੱਥੇ ਆ ਜਾਣ, ਜੇ ਚੀਫ ਸੈਕਟਰੀ ਤੇ ਸਾਨੂੰ ਜਿੱਥੇ ਕੋਈ ਲਿਖਤੀ ਪੱਤਰ ਆਉਂਦਾ ਅਸੀਂ ਜਾਵਾਂਗੇ। ਬਹਿ ਕੇ ਅਸੀਂ ਹੱਲ ਕਰਨ ਨੂੰ ਤਿਆਰ ਹਾਂ ਸਰਕਾਰ ਦੇ ਨਾਲ। ਮਸਲੇ ਜਿਹੜੇ ਸਾਡੇ ਹੜ੍ਹ ਪੀੜਤਾਂ ਦੇ ਬਹੁਤ ਵੱਡੇ ਨੇ, ਜਿਹੜੇ ਮਸਲੇ ਨੇ ਤੇ ਇਹਨਾਂ ਨੂੰ ਬੈਠ ਕੇ ਹੱਲ ਕੀਤਾ ਜਾ ਸਕਦਾ।
ਠੀਕ ਹੈ, ਮੋਰਚਾ ਕਿਸ ਤਰ੍ਹਾਂ ਚੱਲ ਰਿਹਾ ਬਾਈ? ਚੌਥਾ ਦਿਨ ਹੈ ਅੱਜ।
ਚੜ੍ਹਦੀ ਕਲਾ ਦੇ ਵਿੱਚ ਮੋਰਚਾ ਜੀ, ਤੁਸੀਂ ਦੇਖ ਸਕਦੇ ਹੋ, ਇਹ ਸਾਡੀਆਂ ਭੈਣਾਂ ਬੈਠੀਆਂ ਨੇ, ਭੈਣ ਜੀ ਆਏ ਨੇ, ਇਹਨਾਂ ਨੇ ਇੱਕ ਵੀਡੀਓ ਸੁਣੀ ਆ ਸਾਡੇ ਬਾਪੂ ਦੀ, ਇੱਥੇ ਬਜ਼ੁਰਗ ਬੈਠੇ ਸੀ ਭੁੱਖ ਹੜਤਾਲ ਤੇ, ਉਹਨਾਂ ਦੇ ਨੌਜਵਾਨ ਆਪਣੇ ਆਏ ਸੀ, ਉਹਦੇ ਬੱਚੇ ਆਏ ਸੀਗੇ।
ਠੀਕ ਹੈ।
ਜਦੋਂ ਇਹ ਬੱਚਿਆਂ ਦੇਖਿਆ ਤੇ ਇਹ ਕਹਿੰਦੇ ਵੀ ਅਸੀਂ ਵੀ ਭੁੱਖ ਹੜਤਾਲ ਤੇ ਬੈਠਣਾ। ਇਹ ਘਰੋਂ ਆਏ ਜੀ ਆਪਣੇ ਆਪ, ਸਾਨੂੰ ਤੇ ਇੱਥੇ ਆਣ ਕੇ ਪਤਾ ਲੱਗਾ ਜਦੋਂ ਅੰਦਰ ਆ ਗਏ।
ਕਿਹੜੇ ਪਿੰਡ ਤੋਂ ਜੀ?
ਇਹ ਫੇਮੀ ਵਾਲੇ ਤੋਂ ਹੈ ਜੀ।
ਫੇਮੀ ਵਾਲੇ, ਠੀਕ ਹੈ।
ਹਾਂਜੀ। ਤੇ ਮੋਰਚਾ ਚੜ੍ਹਦੀ ਕਲਾ 'ਚ, ਅੱਜ ਸਹਿਯੋਗੀ ਜਥੇਬੰਦੀਆਂ ਨੇ ਸਾਥ ਵੀ ਦਿੱਤਾ ਜੀ।
ਠੀਕ ਹੈ।
ਸਾਰਿਆਂ ਦੇ ਜਥੇਬੰਦੀਆਂ ਵੱਖ-ਵੱਖ ਦੇ ਕਿਸਾਨ ਆਏ ਨੇ, ਮਜ਼ਦੂਰ ਕਿਸਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੀ ਕਿਸਾਨ ਆਏ ਨੇ, ਕੁਝ ਬੈਠੇ ਸੀ, ਮੈਂ ਦੇਖੇ ਹੁਣ ਗਿਆ ਸੀ।
ਬਿਲਕੁਲ ਜੀ।
ਔਰ ਕੋਟ ਬੁੱਢਾ ਜਥੇਬੰਦੀ, ਉਹਨਾਂ ਦੇ ਵੀ ਕਿਸਾਨ।
ਸਭਰਾ ਨੇ ਵੀਡੀਓ ਪਾ ਕੇ ਇਸ ਮੋਰਚੇ ਦੀ ਹਮਾਇਤ ਕੀਤੀ ਹੈ ਜੀ ਅੱਜ, ਮਤਲਬ ਉਹਨਾਂ ਨੇ ਵੀ।
ਅੱਛਾ, ਮੈਂ ਦੇਖੀ ਨਹੀਂ ਜੀ, ਪਰ ਮੈਂ ਧੰਨਵਾਦ ਕਰਦਾ ਉਹਨਾਂ ਦਾ।
ਹਾਂਜੀ।
ਬਹੁਤ ਸੁਲਝੇ ਹੋਏ ਆਗੂ ਨੇ।
ਬਿਲਕੁਲ।
ਤੇ ਉਹਨਾਂ ਨੂੰ ਮੈਂ ਬੇਨਤੀ ਪੱਤਰ ਘਰ ਜਾ ਕੇ ਦੇ ਕੇ ਆਇਆ ਸੀ।
ਬਿਲਕੁਲ।
ਉਹਨਾਂ ਮੈਨੂੰ ਵਿਸ਼ਵਾਸਨ ਦਵਾਇਆ ਸੀ, ਅਸੀਂ ਮੋਰਚੇ ਆਪਣੇ ਜਥੇਬੰਦੀ ਦੇ ਵਿੱਚ ਮੀਟਿੰਗ ਕਰਕੇ ਮੋਰਚੇ ਦਾ ਸਾਥ ਦੇਵਾਂਗੇ।
ਠੀਕ ਹੈ, ਹੋਰ ਕਿਹੜੀ ਕਿਹੜੀ ਜਥੇਬੰਦੀਆਂ, ਜਿਵੇਂ ਸਿੱਧੂਪੁਰ ਜਥੇਬੰਦੀ ਸੀ ਜਾਂ ਹੋਰ ਜਥੇਬੰਦੀਆਂ?
ਹੋਰ ਜੀ, ਇੱਥੇ ਇਸ ਵਕਤ ਅੱਜ ਜੀ, ਅੱਜ ਕਿਸਾਨ ਸੰਘਰਸ਼ ਕਮੇਟੀ ਇੱਕ ਜੀ, ਉਹਨਾਂ ਵੀ ਪੱਕਾ ਸਮਰਥਨ ਦਿੱਤਾ ਹੋਇਆ ਤੇ ਮਝੈਲ ਜਥੇਬੰਦੀ, ਉਹਨਾਂ ਵੱਲੋਂ ਸਮਰਥਨ ਪੱਕਾ ਜੀ, ਤੇ ਸਿੱਧੂਪੁਰ ਜਥੇਬੰਦੀ ਵੱਲੋਂ ਪੱਕਾ ਜਿਹੜਾ ਸਮਰਥਨ ਹੈ, ਉਹਨਾਂ ਦੇ ਆਗੂ ਤੁਸੀਂ ਬੋਲੇ ਹੀ ਹੋਣੇ ਜੀ।
ਹਾਂਜੀ, ਹਾਂਜੀ। ਠੀਕ ਹੈ। ਠੀਕ ਹੈ। ਹਾਂਜੀ, ਬਿਲਕੁਲ ਜੀ।
ਉਹਨਾਂ ਸਮਰਥਨ ਦਿੱਤਾ ਹੋਇਆ ਜੀ, ਤੇ ਹੋਰ ਵੀ ਜਥੇਬੰਦੀਆਂ ਦਾ ਸਾਨੂੰ ਉਮੀਦ ਹੈ ਵੀ ਸਾਡੀ ਜਿਹੜੇ ਮੋਰਚੇ ਦਾ ਸਾਥ ਦੇਣਗੇ। ਇਹ ਸਾਰਿਆਂ ਦਾ ਸਾਂਝਾ ਮੋਰਚਾ, ਨਾ ਕਿ ਕੇਵਲ ਜਸਬੀਰ ਸਿੰਘ ਦਾ ਮੋਰਚਾ ਹੈ, ਇਹ ਸਾਰੇ ਕਿਸਾਨਾਂ ਹੜ੍ਹ ਪੀੜਤਾਂ ਦਾ ਸਾਂਝਾ ਮੋਰਚਾ। ਸਾਰੀਆਂ ਜਥੇਬੰਦੀਆਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਵੀ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਹੱਥ ਜੋੜ ਕੇ ਬੇਨਤੀ ਕਰਦਾ, ਆਪਣੇ punjab ਦਾ ਮਸਲਾ ਹੈ, ਬੜਾ ਵੱਡਾ ਮਸਲਾ ਹੈ ਜੋ ਲੰਮੇ ਸਮੇਂ ਤੋਂ ਉਡੀਕ ਦੇ ਵਿੱਚ ਸੀ। ਇਹ ਮਸਲੇ ਦੇ ਨਾਲ ਆਪਣਾ ਬਹੁਤ ਹੱਲ ਨਿਕਲੇਗਾ। ਆਪਣੇ ਕਿਸਾਨਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਦੀ ਇੱਜ਼ਤ ਬਣੇਗੀ ਔਰ ਇੱਕ ਲੰਮੇ ਸੰਘਰਸ਼ ਵੱਲ ਤੁਰੇਗੀ।
ਪ੍ਰਧਾਨ ਜੀ, ਜਿਵੇਂ ਆਪਾਂ ਇਸ ਪਹਿਲਾਂ ਵੀ ਇਹ ਬਜ਼ੁਰਗਾਂ ਨਾਲ ਗੱਲ ਕੀਤੀ ਕਿ ਇੱਕ ਵੱਡਾ ਮੁੱਦਾ ਹੈਗਾ punjab ਦਾ, ਤੇ ਉਸ ਹਿਸਾਬ ਦੇ ਨਾਲ ਜਿਹੜੇ ਸਰਕਾਰਾਂ ਨੇ ਜਾਂ ਸਮੇਂ-ਸਮੇਂ ਦੇ ਕੋਈ ਵੀ ਸਰਕਾਰਾਂ ਨੇ, ਉਹ ਸੁਹਿਰਦ ਨਹੀਂ ਹੈਗੀਆਂ, ਕਿਉਂਕਿ ਜੇ ਹੁਣ ਵੀ ਗੱਲ ਕਰਦੇ ਇਹਨਾਂ ਦਿਨਾਂ ਦੇ ਵਿੱਚ, ਜਿਹੜੇ ਪਿਛਲੇ ਦਿਨਾਂ 'ਚ ਹੜ੍ਹ ਆਏ ਆ, ਤਾਂ ਕਰੀਬ 8-10 ਜ਼ਿਲ੍ਹੇ ਜਾਂ 4-5 ਜ਼ਿਲ੍ਹੇ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਆ। punjab ਦਾ ਕਹਿ ਸਕਦੇ 30-40% ਜਿਹੜਾ ਰਕਬਾ ਪ੍ਰਭਾਵਿਤ ਹੋਇਆ, ਤੇ ਲੇਕਿਨ ਸਰਕਾਰ ਉਸ ਨੂੰ ਲੈ ਕੇ ਜਿਹੜਾ ਚਿੰਤਤ ਨਹੀਂ ਲੱਗਦੀ।
ਬਿਲਕੁਲ ਜੀ, ਜੇ ਸਰਕਾਰ ਨੂੰ ਇਹ 5 ਲੱਖ ਏਕੜ ਜੀ, 5 ਲੱਖ ਏਕੜ ਸਾਡੀ ਫਸਲ ਬਰਬਾਦ ਹੋਈ ਆ।
5 ਲੱਖ ਦਾ, ਸਰਕਾਰ ਦਾ ਅੰਕੜਾ ਜਿਹੜਾ।
ਸਰਕਾਰ ਦਾ ਅੰਕੜਾ। ਪਰ ਮੈਂ ਸੋਚਦਾ ਵੀ ਦੇਖੋ, ਸਰਕਾਰ ਨੇ ਜੋ ਐਲਾਨ ਕੀਤੇ ਸੀ, ਉਹਨਾਂ ਦੀ ਪੈਰਵਾਈ ਕੀਤੀ?
ਬਿਲਕੁਲ।
ਪਹਿਲਾਂ ਤੇ 6800 ਰੁਪਈਆ ਦਿੱਤਾ ਗਿਆ 2023 ਦੇ ਵਿੱਚ, ਜਥੇਬੰਦੀ ਵੱਲੋਂ ਧਰਨੇ ਦਿੱਤੇ ਗਏ, ਰੋਸ ਮੁਜ਼ਾਹਰੇ ਕੀਤੇ ਗਏ, ਜਥੇਬੰਦੀਆਂ ਨਾਲ ਰਲ ਕੇ ਅਸੀਂ ਮੋਰਚਾ ਲਾਇਆ ਬੰਗਾਲੀ ਵਾਲੇ ਪੁਲ ਤੇ, ਤੁਸੀਂ ਸ਼ਾਇਦ ਦੇਖਿਆ ਹੋਵੇਗਾ ਜੀ। ਉਸ ਤੋਂ ਬਾਅਦ ਇੱਕ 20,000 ਦਾ ਐਲਾਨ ਕੀਤਾ ਔਰ ਸਿਲਟ ਦਾ ਕੀਤਾ। ਸਿਲਟ ਦਾ 7200 ਰੁਪਏ, 47,000 ਜਿੱਥੇ ਵਾਸ਼ ਹੋ ਜਾਂਦੀ ਜ਼ਮੀਨ। ਪਰ ਇਹ ਐਲਾਨ ਕਿਉਂ ਰਹਿ ਗਏ? ਇਹਨਾਂ ਦੇ ਮਗਰ ਕਾਰਨ ਇਹ ਆ ਵੀ ਇਹਨਾਂ ਦੀ ਪੈਰਵਾਈ, ਕਿਸੇ ਹੜ੍ਹ ਪੀੜਤ ਨਾਲ ਇਹਨਾਂ ਮੀਟਿੰਗ ਨਹੀਂ ਕੀਤੀ। ਉਸ ਤੋਂ ਬਾਅਦ ਜਦੋਂ ਹੜ੍ਹ ਚੱਲ ਗਏ, ਕਿਸੇ ਕਿਸਾਨ ਨੂੰ ਨਹੀਂ ਮਿਲੇ। ਹਾਂ, ਆਪਣੇ ਚਹੇਤਿਆਂ ਨੂੰ ਇੱਕ ਟੋਕਨ ਵੰਡ ਕੇ ਨਾ ਕਹਿ ਦਿੱਤਾ ਵੀ ਅਸੀਂ ਮੁਆਵਜ਼ਾ ਵੰਡ ਦਿੱਤਾ ਦੀਵਾਲੀ ਵਾਲੇ ਦਿਨ।
ਬਿਲਕੁਲ ਜੀ, ਹਾਂ।
ਪਰ ਨਹੀਂ, ਅੱਜ ਦੇਖੋ ਇੱਥੇ ਮੈਂ ਕਿੰਨੇ ਕਿਸਾਨ ਦਿਖਾਵਾਂ ਜਿਹੜੇ ਆਪਣੇ ਮੁਆਵਜ਼ੇ ਤੋਂ ਵਾਂਝੇ ਪਏ ਨੇ। ਅੱਜ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਵਾਰ-ਵਾਰ ਪਟਵਾਰੀਆਂ ਕੋਲੇ ਜਾਂਦੇ ਨੇ, ਐਸਡੀਐਮ ਸਾਹਿਬ ਕੋਲੇ ਜਾਂਦੇ ਨੇ। ਕਿਹੜੀ ਜਗ੍ਹਾ ਉਹਨਾਂ ਕਿਸਾਨਾਂ ਨੇ ਪੈਰਾਂ ਦੇ ਨਾਲ ਨਹੀਂ ਮਿਣੀ ਹੋਈ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀਰ ਜੀ ਵੀ ਬਾਪੂ ਜੀ ਤਕਰੀਬਨ 4 ਦਿਨ ਹੋ ਗਏ ਬੈਠਿਆਂ ਨੂੰ।
ਠੀਕ ਹੈ ਜੀ।
ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਹਾਂਜੀ। ਵੀ ਬਾਪੂ ਜੀ ਨੇ ਵੀਡੀਓ ਪਾਈ, ਬੜਾ ਦੁੱਖ ਲੱਗਿਆ ਬੱਚਿਆਂ ਦੇ ਨਾਲ। ਅਸੀਂ ਵੀ ਬੱਚਿਆਂ ਵਾਲੇ ਆਂ। ਵੀ ਅੱਜ ਬੱਚਿਆਂ ਸਮੇਤ ਇਸੇ ਕਰਕੇ ਹੀ ਆਉਣਾ ਪਿਆ। ਜੇ ਬਾਪੂ ਜੀ ਧਰਨੇ ਦੇ ਵਿੱਚ ਬੈਠ ਸਕਦੇ ਆ ਆਪਣੇ ਸੰਘਰਸ਼ ਵਾਸਤੇ, ਅਸੀਂ ਕਿਉਂ ਨਹੀਂ ਇਹਨਾਂ ਦੇ ਨਾਲ ਬੈਠ ਸਕਦੇ? ਬਿਲਕੁਲ। ਅਸੀਂ ਵੀ ਕਿਸਾਨਾਂ ਦੇ ਪਰਿਵਾਰਾਂ ਚੋਂ ਹੀ ਆ, ਅਸੀਂ ਵੀ ਰੋਟੀ ਖਾਂਦੇ ਸਵੇਰੇ ਸ਼ਾਮ। ਬਾਪੂ ਜੀ ਨੇ ਰੋਟੀ ਖਾਣੀ ਆ, ਉਹ ਜ਼ਮੀਨ ਕਿੱਥੇ ਆ?
ਵੀ ਕਿਸ ਤਰੀਕੇ ਨਾਲ ਬਾਪੂ ਜੀ ਨੇ ਜ਼ਮੀਨ ਬਣਾਈ ਆ, ਉਹਦੇ 'ਚ ਫਸਲ ਹੋਈ ਵੀ ਨਹੀਂ ਆ, ਦੁੱਖ ਦੇ ਮਾਰੇ ਇੱਕ ਵੀ ਬੈਠੇ ਹੋਏ ਆ। ਸਰਕਾਰ ਸੁੱਤੀ ਹੋਈ ਆ, ਸਰਕਾਰ ਆਪਣੇ ਵੀ ਨਿੱਘਾਂ ਦੇ ਵਿੱਚ ਬੈਠੀ ਹੋਈ ਆ ਤੇ ਕਿਸਾਨ ਜਿਹੜੇ ਵੀਰ ਭਰਾ ਜਿਹੜੇ ਆ ਵੀ ਉਹ ਠੰਡ ਦੇ ਵਿੱਚ ਬੈਠੇ ਹੋਏ ਆ, ਵੀ ਇੰਨੇ ਉਹ ਵੀ ਪਾਣੀ ਦੇ ਉੱਪਰ ਵੀ 50 ਫੁੱਟ ਡੂੰਘਾ ਆ ਤੇ ਇੰਨੀ ਠੰਡ ਦੇ ਵਿੱਚ ਬੈਠੇ ਹੋਏ ਤੇ ਕਿਸਾਨ ਦਾ ਕੋਈ ਦੁੱਖ ਸਰਕਾਰ ਨੂੰ ਹੈ ਨਹੀਂ ਆ। ਤੇ ਅਸੀਂ ਇੱਕ ਬਾਪੂ ਜੀ ਦੇ ਦੁੱਖ ਦੇ ਵਿੱਚ ਘੜੀ ਦੇ ਵਿੱਚ ਬੈਠੇ ਆ, ਬੈਠੇ ਰਵਾਂਗੇ। ਜਿੰਨੀ ਦੇਰ ਤੱਕ ਸਾਨੂੰ ਬੈਠਣਾ ਪਿਆ, ਅਸੀਂ ਬਾਪੂ ਜੀ ਦੇ ਨਾਲ ਹੀ ਬੈਠਾਂਗੇ ਜੀ।
ਹੋਰਾਂ ਭੈਣਾਂ ਨੂੰ ਬੇਨਤੀ ਕਰੋਗੇ ਕਿਤੇ?
ਹੋਰਾਂ ਭੈਣਾਂ ਨੂੰ ਵੀ ਪਹਿਲੀ ਗੱਲ ਤੇ ਆ ਵੀ ਕਿਸੇ ਨੂੰ ਬੇਨਤੀ ਵੀ ਕਰਨ ਦੀ ਅਪੀਲ ਨਹੀਂ ਆ, ਫਿਰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਬੱਚਿਆਂ ਵੱਲੋਂ ਵੀ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਸੀਂ ਵੀ ਰੋਟੀ ਖਾਣੀ ਆ। ਕਿਸਾਨਾਂ ਦਾ ਸਾਥ ਦਿਓ, ਘਰਾਂ ਤੋਂ ਬਾਹਰ ਨਿਕਲੋ। ਰਜ਼ਾਈਆਂ ਦੇ ਵਿੱਚ ਬਹਿ ਕੇ ਸੰਘਰਸ਼ ਨਹੀਂ ਲੜੇ ਜਾਣੇ, ਬਾਹਰ ਨਿਕਲ ਕੇ ਹੀ ਸੰਘਰਸ਼ ਲੜੇ ਜਾਣੇ। ਮੈਂ ਆਪਣੇ ਬੱਚੇ ਵਾਸਤੇ 12 ਸਾਲ ਤੋਂ ਸੰਘਰਸ਼ ਕਰ ਰਹੀ ਹਾਂ। ਬਾਪੂ ਜੀ ਦੇ ਨਾਲ ਬੈਠ ਕੇ ਅੱਜ ਸੰਘਰਸ਼ ਦੇ ਵਿੱਚ ਮੈਨੂੰ ਕੋਈ ਇਹ ਡਰ ਨਹੀਂ ਗਾ, ਮਤਲਬ ਵੀ ਕੋਈ ਕਿਸੇ ਰਕਮ ਦਾ। ਵੈਸੇ ਮੈਂ ਕਦੇ ਅੱਜ ਤੋਂ ਪਹਿਲਾਂ ਵੀ ਮੈਂ ਕਦੇ ਕੈਮਰੇ ਦੇ ਸਾਹਮਣੇ ਬੋਲੀ ਨਹੀਂ ਆ, ਪਰ ਮੈਨੂੰ ਇਸ ਤਰੀਕੇ ਦਾ ਕੋਈ ਡਰ ਨਹੀਂ ਆ ਕਿਸੇ ਦਾ ਵੀ ਮੈਨੂੰ ਕੋਈ ਕਹੇਗਾ ਕਿਉਂ, ਕਿਸ ਤਰ੍ਹਾਂ, ਕਿਉਂਕਿ ਇਹ ਸਾਡਾ ਸਾਂਝਾ ਧਰਨਾ ਹੈ, ਸਾਡਾ ਆਪਣਾ ਕਿਸਾਨ ਸਾਡਾ ਆਪਣਾ ਭੈਣ ਭਰਾ ਆ। ਅਸੀਂ ਕਿਸਾਨਾਂ ਦੇ ਘਰਾਂ ਤੋਂ ਪੈਦਾ ਹੋਏ ਆ। ਮੈਂ ਖੁਦ ਆਪਣਾ ਸਾਰਾ ਕੰਮਕਾਰ ਮੈਂ ਆਪ ਕਰਦੀ ਆ। ਹਾਲਾਂਕਿ ਮੇਰੀ ਜ਼ਮੀਨ ਇੱਧਰਲੇ ਪਾਸੇ ਨਹੀਂ ਆ, ਮੇਰੀ ਜ਼ਮੀਨ ਕੋਈ ਡੁੱਬੀ ਨਹੀਂ ਆ, ਪਰ ਫਿਰ ਵੀ ਮੈਨੂੰ ਦੁੱਖ ਆ, ਦਰਦ ਆ ਵੀ ਮੈਂ ਵੀ ਆਪਣੇ ਬੱਚਿਆਂ ਨੂੰ ਦੱਸਾਂ ਵੀ ਇਸ ਤਰੀਕੇ ਦੇ ਨਾਲ ਆਪਣੇ ਸੰਘਰਸ਼ ਲੜੇ ਜਾਂਦੇ ਆ, ਇਸ ਤਰੀਕੇ ਨਾਲ ਆਪਾਂ ਸੰਘਰਸ਼ ਦੇ ਵਿੱਚ ਜਾਣਾ ਆ। ਅਸੀਂ ਬੈਠੇ ਆ ਸਵੇਰ ਦੇ, ਅੱਗੇ ਵੀ ਬੈਠਣਾ ਪਿਆ, ਅਸੀਂ ਬੈਠੇ ਰਵਾਂਗੇ ਤੇ ਅਸੀਂ ਬਾਪੂ ਜੀ ਦੇ ਨਾਲ ਹੀ ਹਾਂ ਜਿੰਨੀ ਦੇਰ ਤੱਕ ਬਾਪੂ ਜੀ ਬੈਠੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਬਾਪੂ ਜੀ ਦੀ
ਹਾਂਜੀ, ਹਾਂਜੀ।
ਬਾਪੂ ਜੀ ਦੇ ਨਾਲ ਹੈਲਪ ਕੀਤੀ ਜਾਵੇ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ।
ਮੇਰਾ ਨਾਮ ਹਰਗੁਣਪ੍ਰੀਤ ਸਿੰਘ।
ਹਰਗੁਣਪ੍ਰੀਤ ਸਿੰਘ। ਤਾਂ ਤੁਸੀਂ ਬੇਟਾ ਇੱਥੇ ਪਹੁੰਚੇ ਹੋਏ ਆ ਮੋਰਚੇ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਵੇਰ ਤੋਂ ਬੈਠੇ ਹੋਏ ਹਾਂ ਇੱਧਰ।
ਠੀਕ ਹੈ।
ਭੁੱਖ ਹੜਤਾਲ ਦੇ ਵਿੱਚ ਬੈਠੇ ਹੋਏ ਹਾਂ। ਹੋਰਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਉਹ ਇੱਥੇ ਆ ਕੇ ਉਹ ਆਪਣੇ, ਭਾਵੇਂ ਉਹਨਾਂ ਦੀ ਜ਼ਮੀਨ ਨਹੀਂ ਵੀ ਡੁੱਬੀ, ਭਾਵੇਂ ਜਿਨ੍ਹਾਂ ਦੀ ਡੁੱਬੀ ਵੀ ਆ, ਉਹ ਵੀ ਆ ਕੇ ਇੱਥੇ ਬੈਠਣ ਤੇ ਸੰਘਰਸ਼ ਦੇ ਵਿੱਚ ਬੈਠਣ।
ਭੈਣ ਜੀ, ਬੱਚਿਆਂ ਦੀ ਉਮਰ ਕਿੰਨੀ ਹੈ?
ਬੇਟੇ ਦੀ ਉਮਰ 12 ਸਾਲ ਆ ਜੀ ਤੇ ਬੇਟੀ ਦੀ ਉਮਰ 9 ਸਾਲ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਘਰੇ ਹੁਣ ਪਿੱਛੇ ਕੌਣ ਹੈ ਜੀ ਤੁਹਾਡੇ ਇੱਥੇ ਘਰ ਦੇ ਵਿੱਚ?
ਪਿੱਛੇ ਘਰੇ ਮਦਰ ਨੇ, ਫਾਦਰ ਨੇ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਤਾਂ ਨਾਲ ਹੀ ਜਿੱਥੇ ਸਾਡੇ ਕਿਸਾਨ ਜਥੇਬੰਦੀਆਂ, ਸਮਾਜ ਜਥੇਬੰਦੀਆਂ, ਐਨਜੀਓ ਸੰਸਥਾਵਾਂ ਦੀ ਇੱਥੇ ਉਹਨਾਂ ਨੂੰ ਪਹੁੰਚਣ ਦੀ ਬੇਨਤੀ ਮੋਰਚੇ ਵੱਲੋਂ, ਤੇ ਨਾਲ ਹੀ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਕਿ ਪੱਤਰਕਾਰ ਭਰਾ, ਕਈ ਵਾਰ ਸਾਨੂੰ ਇਹ ਹੋ ਜਾਂਦਾ ਵੀ ਅਸੀਂ ਸੱਦੇ ਦੀ ਉਡੀਕ ਕਰਦੇ ਰਹਿੰਦੇ ਹਾਂ, ਤੇ ਹਾਲਾਂਕਿ ਜਿਹੜਾ ਮੋਰਚਾ ਕਰੀਬ ਇੱਕ ਬੰਨੇ ਤਰਨਤਾਰਨ ਜ਼ਿਲ੍ਹਾ ਪੈ ਜਾਂਦਾ, ਦੂਸਰੇ ਬੰਨੇ ਫਿਰੋਜ਼ਪੁਰ ਜ਼ਿਲ੍ਹਾ, ਬਿਲਕੁਲ ਹੱਦ ਤੇ ਆ, ਬਿਲਕੁਲ ਕਹਿ ਸਕਦੇ ਹਾਂ ਪੱਤਰਕਾਰਾਂ ਦੀ ਜਿਹੜੀ ਗ੍ਰਿਫਤ ਦੇ ਵਿੱਚ ਜੇ ਕਹਿ ਸਕਦੇ ਹਾਂ ਵੀ ਮੋਰਚਾ ਹੈਗਾ, ਤੇ ਪੱਤਰਕਾਰਾਂ ਨੂੰ ਵੀ ਵੱਧ ਤੋਂ ਵੱਧ ਅਸੀਂ ਬੇਨਤੀ ਕਰਾਂਗੇ ਇਸ ਮੋਰਚੇ ਨੂੰ ਉਹਦੀ ਵੱਧ ਤੋਂ ਵੱਧ ਕਵਰੇਜ ਕਰਨ, ਕਿਉਂਕਿ ਜਿਹੜੀ ਆਵਾਜ਼ ਸਾਡੀ, ਇਸ ਮੋਰਚੇ ਦੀ ਆਵਾਜ਼ ਦੂਰ ਤੱਕ, punjab ਸਰਕਾਰ ਤੱਕ, ਅਫਸਰਸ਼ਾਹੀ ਤੱਕ ਪਹੁੰਚ ਸਕੇ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।